ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ, ਕੋਈ ਸੂਈ ਸਵਾਈ ਆ। ਬਾਕੀ ਇਹ ਆ ਵੀ ਆਪਣੇ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਆਪਣੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਸੂਲ ਦੀ ਜੀ ਘਰ ਜੀ ਆਪਣਾ। ਗੋਲਡਨ ਗੇਟ ਡੇਢ ਕਿਲੋਮੀਟਰ ਪੈਂਦਾ ਜੀ, ਸ਼ਹੀਦਾਂ ਸਾਹਿਬ ਵੀ ਡੇਢ ਕੁ ਕਿਲੋਮੀਟਰ ਪੈਂਦਾ ਜੀ, ਚੱਬੇ ਵੀ ਆਪਾਂ ਨੂੰ ਦੋ ਕਿਲੋਮੀਟਰ ਪੈਂਦਾ, ਵਿਚਕਾਰ ਮਤਲਬ ਵੀ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਵੀ ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌ ਨੰਬਰ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੇ ਕਰ ਲਈ।
ਹਾਂਜੀ।
ਗੱਭਣ ਹੈ ਝੋਟੀ ਇਹ ਵਾਲੀ?
ਹਾਂਜੀ, ਇਹ ਗੱਬਨ ਜੇ, ਪਹਿਲਣ ਮਤਲਬ ਵੀ ਇਹਨੇ ਦੁੱਧ ਦਸ ਬਾਰਾਂ ਕਿਲੋ ਦਿੱਤਾ ਯਾਰ ਕਿ ਦੂਜੇ ਸੂਏ ਸੂਣਾ ਹੈ।
ਅੱਛਾ, ਕਿੰਨਾ ਖੜਦੀ ਟਾਈਮ?
ਹਾਂਜੀ। ਇਹ ਵੀਰ ਜੀ ਟਾਈਮ ਵੀਹ ਕੁ ਦਿਨ ਮੰਨ ਕੇ ਚਲੋ, ਪੰਦਰਾਂ ਦਿਨ ਉਦਾਂ ਨੂੰ ਉਹਨਾਂ ਨੇ ਕਿਹਾ, ਆਪਾਂ ਵੀਹ ਦਿਨ ਕਵਾਂਗੇ।
ਠੀਕ ਹੈ, ਖੋਲੋ ਹਾਂ ਫਿਰ, ਤੋਰ ਦਿਓ।
ਹਾਂਜੀ। ਨਾਲੇ ਪਿਓਰ ਨੀਲੀ ਜੀ।
ਨੀਲੀ ਦੀ ਝੋਟੀ ਆ। ਇੱਕ ਵਾਰੀ ਚਿਹਰਾ ਇੱਕ ਵਾਰੀ ਇਹਦਾ ਦੇਖ ਸਕਦੇ ਜੀ। ਕਰਿਓ ਵੀਰ ਜੀ ਚਿਹਰਾ ਇੱਕ ਵਾਰੀ ਇਹਦਾ ਇੱਧਰ ਨੂੰ। ਆਹ ਦੇਖ ਸਕਦੇ, ਸੋਹਣੀ ਝੋਟੀ ਆ, ਨੀਲੀ ਦੀ ਝੋਟੀ ਆ। ਤੇ ਬਾਕੀ ਥਣ ਵੀ ਚੰਗਾ ਲੱਗਾ ਹੈ।
ਥਣ ਥੁਣ ਵੀ ਬਹੁਤ ਚੰਗਾ ਲੱਗਾ ਜੀ, ਬਾਕੀ ਉਦਾਂ ਵੀ ਠੰਡੀ ਸੀ।
ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ
ਹਾਂਜੀ, ਦੋ ਕੁ ਕਿਲੋ ਆ ਗਈ ਮਤਲਬ ਵੀ ਦੋ ਤਿੰਨ ਕਿਲੋ।
ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਵੀਰ ਜੀ ਮੁੱਲ ਦੇ ਚਲੋ ਸੂਈ ਸਵਾਈ ਹੁੰਦੀ ਫੇਰ ਆਪਾਂ ਨੱਬੇ ਪਚਾਨਵੇਂ ਦੀ ਦੇਣੀ ਹੈ।
ਹਾਂਜੀ,
ਹੁਣ ਦਸ ਹਜ਼ਾਰ ਰੁਪਇਆ ਲੈਸ ਕਰ ਦਈਏ, ਅੱਸੀ ਹਜ਼ਾਰ ਦੀ ਦੇ
ਹੋਰ ਕਰ ਦਈਏ, ਹੋਰ ਜਾਇਜ਼ ਕਰ ਦਈਏ।
ਤੇ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ ਕੋਈ ਵੀ।
ਬਾਕੀ ਇਹ ਆ ਵੀ ਸੋਹਣੀ ਝੋਟੀ ਆ, ਇਹਦਾ ਸੋਹਣ ਪੁਣੇ ਦਾ ਵੀ ਮੁੱਲ ਪੈਣਾ ਆ।
ਹਾਂਜੀ। ਹਾਂਜੀ, ਉਹਦਾ ਹੀ ਮੁੱਲ ਪੈਣਾ ਹੈ।
ਹਾਂ, ਦੇਖ ਸਕਦੇ, ਬਾਕੀ ਫੱਬਦੀ ਆ ਪੂਰੀ।
ਹੂੰ
ਤੇ ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਖੁੱਲੇ ਹੋ ਜਾਣਗੇ ਮਨ ਤਨ ਕੇ।
ਪਤਾ ਨਹੀਂ ਕਿੱਥੇ ਹੋਇਆ ਨਹੀਂ ਮਾਨਤਾਨ ਕਿ। ਹਾਂਜੀ, ਖੁੱਲੇ ਮਾਨਤਾਨ।
ਆਹ ਤੋਕੜ ਗੱਭਣ ਆ।
ਇਹ ਤੋਕੜ ਗੱਭਣ ਚ ਚੌਵਾਂ ਮਹੀਨੇ ਚ ਚੈੱਕ ਪਾਸ।
ਅੱਛਾ,
ਹਾਂਜੀ, ਦੋ ਚਾਰ ਦਿਨ ਉੱਤੇ ਲਾ ਲਓ, ਥੱਲੇ ਲਾ ਲਓ ਕੋਈ। ਤੇ ਸੱਤ ਛੇ ਕਿਲੋ ਹੈਗਾ ਜੀ ਇਹਦਾ ਮੌਕੇ ਤੇ ਹੁਣ ਦੁੱਧ।
ਤੇ ਦੁੱਧ ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ?
ਵੀਰ ਜੀ ਤੇਰਾਂ ਚੌਦਾਂ ਕਿਲੋ ਆਂਦੇ।
ਅੱਛਾ, ਤੋਰੋ ਫਿਰ।
ਹਾਂਜੀ, ਐਤਕੀ ਤੀਜੇ ਸੂਏ ਦੀ ਗਾੜੀ ਗੱਭਣ ਬਣੀ ਜਾਂ ਦੂਜੇ ਸੂਏ ਮਤਲਬ ਵੀ ਸੂਆ ਪੀਤਾ ਜੀ ਪਹਿਲਾ ਦੂਜਾ, ਘਰੋਂ ਹੀ ਲਈ ਆਪਾਂ ਇਹ ਵਿੱਚ।
ਠੀਕ ਹੈ ਜੀ। ਬਾਕੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਤਾਂ। ਗੋਲ ਸਿੰਗ ਦੀ ਆ ਮੱਝ।
ਬਾਕੀ ਵੀਰ ਥਣਾਂ ਦੀ ਆਪਣੀ ਗਰੰਟੀ ਹੋਊ,
ਠੀਕ ਹੈ ਜੀ।
ਦੁੱਧ ਦੀ ਨਹੀਂ ਥਣਾਂ ਦੀ। ਦੁੱਧ ਇੱਥੇ ਕੋਈ ਦੋ ਦਿਨ ਚੋ ਕੇ ਲੈ
ਦੁੱਧ ਕਹਿੰਦੇ ਵੀ ਇੱਥੋਂ ਕੋਈ ਚੋ ਕੇ ਲੈ ਜੇ ਤੇ ਥਣ ਜਿਹੜੇ ਕਹਿੰਦੇ ਵੀ ਚਲੋ ਓਕੇ ਹੋਣਗੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਜੇ ਪੈਂਹਠ ਹਜ਼ਾਰ ਦੀ ਦੇਣੀ ਹੈ,
ਪੈਂਹਠ ਹਜ਼ਾਰ ਦੀ। ਕਰਨਾ ਕੋ ਮਾਨਤਾ ਨਾਲ?
ਦੋ ਹਜ਼ਾਰ ਰੁਪਇਆ ਛੋਟ, ਤਰੇਹਠ ਹਜ਼ਾਰ ਦੀ ਜੈਸ ਨੂੰ।
ਮੌਕੇ ਤੇ ਕਰ ਦੋਗੇ ਖੁੱਲਾ ਮਾਨਤਾ ਨਾ।
ਹਾਂਜੀ ਕਰਨ। ਇਹ ਵੀ ਜੀ ਮੀਨੀ ਢਾਲੀ ਆ ਗਈ।
ਥੱਲਿਆਂ ਪੂਰੀ ਸਫਾਈ ਜਿਆ। ਕਿੰਨਾ ਇਹਦੇ ਕੋਲ ਦੁੱਧ ਤਿਆਰ?
ਇਹਦੇ ਵਿੱਚ ਬਾਰਾਂ ਕਿਲੋ ਹੈਗਾ ਜੀ ਹੁਣ ਤਿਆਰ।
ਤਿਆਰ ਮੌਕੇ ਤੇ।
ਹਾਂਜੀ, ਮਗਰ ਕੱਟੀ ਜਿਆ ਆ ਜੀ।
ਠੀਕ ਹੈ। ਕਿਹੜੀ ਕੱਟੀ ਜੀ? ਠੀਕ ਹੈ ਜੀ।
ਹਾਂਜੀ, ਦਸ ਦਿਨ ਦੀ ਲਾ ਲੇ ਕੋਈ, ਪੰਦਰਾਂ ਦਿਨ ਦੀ ਲਾ ਲੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਇਹਨਾਂ ਕੈਮਰੇ ਤੋਂ ਥੋੜਾ ਜਿਹਾ ਡਰਦੀ ਜੀ।
ਬਾਕੀ ਇਹ ਵੀ ਸਾਡੇ ਤੋਂ ਥੋੜਾ ਜਿਹਾ ਡਰਦੀ ਆ, ਉਸ ਤਰ੍ਹਾਂ ਕੱਦ ਕਾਠ ਪੱਖੋਂ ਚੰਗੀ ਹੈ। ਬਾਕੀ ਥੱਲੇ ਬਿਲਕੁਲ ਫਿਕਸ ਹਵਾਨੇ ਦੀ ਆ, ਨਿੱਗਰ ਹਵਾਨੇ ਦੀ ਆ।
ਹਾਂਜੀ
ਹਾਂ, ਦੇਖ ਸਕਦੇ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਵੀ ਚੰਗਾ ਵਾ, ਚੰਗੇ ਗੈਪ ਤੇ ਜਿਹੜਾ ਥਣ ਲੱਗਾ ਵਾ। ਕਿੰਨਾ ਵੀਰ ਜੀ ਇਹਦਾ ਫਿਰ ਮੁੱਲ?
ਜੇ ਪਚਾਸੀ ਹਜ਼ਾਰ ਦੀ ਜੈਸ ਨੂੰ ਦੇਣੀ ਆਪਾਂ, ਛੋਟ ਹੀ ਕਰਨੀ ਹਜ਼ਾਰ ਰੁਪਇਆ ਬਸ।
ਅੱਛਾ, ਤੇ ਇਹ ਆ ਵੀ ਬਾਰਾਂ ਲੀਟਰ ਦੁੱਧ ਘਰੋਂ ਚਵਾ ਦੋਗੇ।
ਹਾਂਜੀ, ਦੁੱਧ ਹਾਂਜੀ ਚਵਾ ਦਿਓ, ਦਸ ਕਿਲੋ ਦੀ ਖੁੱਲੀ ਡੁੱਲੀ ਗਰੰਟੀ ਦੇ ਦਾਂਗੇ ਇਹਦੇ।
ਤੇ ਤੇ ਆਹ ਜਿਹੜੀ ਆ
ਇਹ ਵੀਰ ਜੀ ਪਹਿਲਾਂ ਝੋਟੀ ਸੂਈ ਜੇ, ਉਹ ਜੇ ਕੱਟਾ ਇਹਦਾ ਮਗਰ।
ਇਹਦਾ ਬੱਚਾ
ਹਾਂਜੀ, ਵੀ ਮਹੀਨੇ ਕੁ ਦਾ ਹੈਗਾ ਜੀ।
ਆਹ ਕੱਟਾ ਜੇ ਇਹਦਾ। ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਚਿਰ ਦਾ ਵਾ, ਜੋ ਵੀ ਇਹ ਤੁਹਾਡੇ ਸਾਹਮਣੇ ਹੀ ਹੈ। ਤੇ ਬਾਕੀ ਥੱਲੇ ਨੂੰ ਦੇਖ ਸਕਦੇ ਆ ਵੀ ਸਫਾਈ 'ਚ।
ਇਹਦੇ ਥੱਲੇ ਅੱਠ ਕਿਲੋ ਦੁੱਧ ਠੰਡਾ ਤਿਆਰ ਜੀ।
ਠੀਕ ਹੈ, ਅੱਠ ਲੀਟਰ ਦਾ ਬਿਲਕੁਲ ਗੋਲ ਸਿੰਗ ਦੀ।
ਹਾਂਜੀ ਬਿਲਕੁਲ।
ਇੱਕ ਮਿੰਟ ਆ ਕਰਿਓ ਚਿਹਰਾ ਇੱਧਰ ਨੂੰ।
ਹਾਂਜੀ ਦੇਖੋ,
ਠੀਕ ਹੈ, ਚਲੋ ਲੈ ਜਾਓ।
ਬਾਕੀ ਦਾ ਮੁੱਲ ਜਿੰਨੇ ਦੀ ਹੁਣ ਤੱਕ ਝੋਟੀ ਨਹੀਂ ਹੁੰਦੀ ਉਨਾ ਹੀ ਕਰ ਦੇਣਾ ਅੱਜ।
ਸੋਹਣੀ ਝੋਟੀ ਆ।
ਅੱਜ ਲੈ ਆਓ ਜੀ।
ਬਾਕੀ ਐਨ ਠੰਡੀ ਸੀ ਜੀ, ਜਿੱਦਾਂ ਪਹਿਲਾਂ ਨਾ ਮਾੜਾ ਮੋਟਾ ਕਰਦੀਆਂ ਨਾ, ਇੱਥੇ ਕੋਈ ਨਹੀਂ ਜੇ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ।
ਬਾਕੀ ਥਣ ਇਹਦੇ ਵੀ ਅਗਲੇ ਪਿਛਲੇ ਲਗਭਗ ਇੱਕੋ ਜਿਹੇ ਸਾਈਜ਼ ਦੇ ਹੀ ਆ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਜੀ ਪੈਂਹਠ ਹਜ਼ਾਰ ਦੀ, ਹਜ਼ਾਰ ਰੁਪਿਆ ਛੋਟ, ਚੌਂਹਠ ਹਜ਼ਾਰ ਦੀ ਝੋਟੀ ਦਵਾਂਗੇ।
ਪੈਂਹਠ ਹਜ਼ਾਰ ਦੀ। ਅੱਛਾ, ਚੌਂਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਆਹ ਵੇਖੋ, ਬਾਕੀ ਜਿੱਦਾਂ ਮਰਜ਼ੀ ਕੋਈ ਜਿੱਧਰੋਂ ਮਰਜ਼ੀ ਵੀਰ ਜੀ ਬਾਈ।
ਠੀਕ ਹੈ ਜੀ।
ਇੱਧਰ ਦੇਖੋ,
ਬਾਕੀ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਣੀ ਆ।
ਐਨ ਮੈਂ ਕਹਿੰਦਾ ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ, ਇੱਧਰ ਦੇਖੋ,
ਠੀਕ ਹੈ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ ਨਾ।
ਬਾਕੀ ਤਸੱਲੀ ਕਰਕੇ ਖੜੇ, ਥਣਾਂ ਬਾਅਦ ਘਰ ਦੀ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਹੈ ਜੀ। ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।